ਇੱਕ ਮਿੰਟ, ਹਾਂ।
ਇਹਦੀਆਂ ਆਉਣਾ।
ਚਾਬੀ ਦੇ ਦੇ, ਚਾਬੀ ਦੇ।
ਬਾਬਾ ਕਦੋਂ ਦੀ ਖੜੀ?
ਬਿਠਾਈ ਇਹਨੂੰ।
ਜੱਸੂ ਦਾ ਗਿਫਟ ਇਹ ਹੈ ਕੀ ਇਹ ਬੱਬੂ, ਪਤਾ ਤਾਂ ਲੱਗੇ।
ਇਹ ਨਹੀਂ ਉਹ, ਇਹ ਤਾਂ
ਇੱਥੇ ਬੈਠ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਨਿਊ ਬਲੌਗ ਦੇ ਵਿੱਚ। ਤੇ ਅੱਜ ਆਪਾਂ ਹੋ ਰਹੇ ਹਾਂ ਜੀ, ਹੋ ਗਏ ਹਾਂ ਰੈਡੀ ਜੋ ਕਿ ਪਾਰਟੀ ਤੇ ਜਾਣ ਵਾਸਤੇ। ਤੇ ਆਪਾਂ ਲਈਆਂ ਹੈਗੀਆਂ ਹੁੱਡੀਆਂ ਸਾਰਿਆਂ ਨੇ। ਜੱਸੂ ਲਈ ਵੀ ਹੁੱਡੀ, ਸਹਿਜ ਲਈ ਵੀ ਹੁੱਡੀ। ਜੱਸੂ ਨੂੰ ਤਾਂ ਤਿਆਰ ਕਰਨਾ ਪਿਆ ਆ, ਅਸੀਂ ਤਿਆਰ ਹੋ ਚੁੱਕੇ ਹਾਂ ਜੀ। ਤੇ ਇੱਧਰ ਇਹਦੀ ਮੈਡਮ ਦੀ ਤਿਆਰੀ ਜਿਹੜੀ ਉਹ ਚੱਲ ਰਹੀ ਆ ਤੱਕ, ਇਹ ਨਹੀਂ ਤਿਆਰ ਹੋਏ ਤੱਕ, ਬਾਕੀ ਸਾਰੇ ਤਾਂ ਤਿਆਰ ਹੋ ਚੁੱਕੇ ਆ ਜੀ।
ਆਲ ਰੈਡੀ ਹੋ ਚੁੱਕੇ।
ਜੁਲੀ ਨਾ ਆਪਣੀ ਕਾਲ ਬਾਰ ਬਾਰ ਦੂਸਰੀ ਕੱਢ ਹੋਣਾ।
ਕਹਿੰਦੀ ਦਾਦੀ ਜਲੂਸ ਕੱਢ ਲਿਆ, ਸੂਟ ਕਿੱਥੋਂ ਸਮਾਇਆ ਦਾਦੀ?
ਇੱਕ ਇੱਕ ਇਦਾਂ ਨੀਵਾਂ ਏਦਾਂ, ਇੱਕ ਇਦਾਂ, ਇੱਕ ਇਦਾਂ।
ਕਹਿੰਦੀ ਇੱਕ ਮੋਢਾ ਇੱਦਾਂ ਜਾਂਦਾ, ਇੱਕ ਇੱਦਾਂ।
ਦਾਦੀ ਨੇ ਮੰਨਣਾ ਨਹੀਂ, ਦਾਦੀ ਨੇ ਤਾਂ ਬੇਇੱਜ਼ਤੀ ਕਰਾ ਹੀ ਹਟਣਾ।
ਕਹਿੰਦੀ ਦਾਦੀ ਨੇ ਮੰਨਣਾ ਨਹੀਂ, ਬੇਇੱਜ਼ਤੀ ਕਰਾ ਕੇ ਹਟਣਾ।
ਮੂਡ ਕਹੀਦਾ ਹੁੰਦਾ, ਮੂਡ ਦਾਦੀ ਕਹੀ ਜਾਂਦੀ ਆ।
ਕਹਿੰਦੀ ਮੂਡ ਕਹੀਦਾ ਹੁੰਦਾ।
ਮੂਡ ਦਾਦੀ ਕਹੀ ਜਾਂਦੀ ਆ।
ਕੀ ਕਹਿੰਦੀ ਦਾਦੀ?
ਦਾਦੀ ਮੂੰਹ ਤੇ ਕਹੀ ਜਾਂਦੀ ਆ।
ਮੂੰਹ ਤਾਂ ਹਾਂ।
ਮੂੰਹ ਕਹਿੰਦੀ ਆ ਓਏ।
ਇੱਥੇ ਕਈ ਬਦਲ ਹੁਣੇ ਸੂਟ ਦੇਖਿਓ ਤਾਂ ਹੁਣੇ ਹੀ। ਹਲੇ ਇੱਕ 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 ਫੰਕਸ਼ਨ ਸ਼ੁਰੂ ਆ।
ਨਹੀਂ ਸਹੀ ਹੈਗਾ, ਨਹੀਂ ਦਰਦ ਆਪੋ ਇਹ ਤੋਂ ਵਧੀਆ।
ਆ ਮੰਮੀ ਇਦਾਂ ਦਾ ਦੀਦੀ ਹੁੰਦੀ।
ਗੱਲ ਪਤਾ ਕੀ ਆ, ਇਹ ਕੱਪੜਾ ਇਦਾਂ ਦਾ।
ਐਵੇਂ ਮੇਰਾ ਨਹੀਂ ਕੱਪੜਾ ਇਦਾਂ ਦਾ।
ਇਹਨੇ ਵੀ ਸਮਾਇਆ ਦੇਖੋ ਤਾਂ।
ਹਾਂ।
ਗਲਾ ਹੀ ਨਹੀਂ, ਗਲਾ ਇਹਦਾ ਸੀਨਾ ਉਹਦਾ ਇਹਦੇ।
ਆਹੋ।
ਹੁੰਦਾ
ਉਹ ਸਾਈਡਾਂ ਤੋਂ ਵੀ ਸੀਨਾ ਉੱਤੇ ਦੀਦੀਆਂ ਦੇਖ।
ਕਿਆ ਮੁੜ ਕੇ ਆਪ ਕੱਢ ਲਾ। ਨਹੀਂ ਸੀਨਾ ਸੀਨਾ ਮਾਰ ਲਾ।
ਦਾਦੂ ਨੇ ਪੁਸ਼ਪਾ ਪੁਸ਼ਪਾ ਲਾ ਰਹੇ ਆ।
ਪੁਸ਼ਪਾ।
ਤੋਂ ਸਮਾਉਣਾ ਹੀ ਪਿੰਡ ਵਾਲੀ ਤੋਂ, ਉਹਨੇ ਵਧੀਆ ਸੀਣਾ ਹੈਗਾ ਤੱਕ ਅਨਟ੍ਰੇਨਡ ਤੋਂ ਤੂੰ ਦੇਤਾ ਸੂਟ ਦਾ।
ਏਦਾਂ ਥੋੜੀ ਮਾੜਾ ਪੈਸੇ ਵਿਚੋਰੀ ਵਿਚੋਰੀ ਦੇ ਟ੍ਰੇਨ ਨੂੰ ਦੇ ਦਿੱਤਾ।
ਉਹ
ਪੈਸੇ ਨਹੀਂ ਬਚਾਉਂਦੀ, ਮੈਂ ਕਿਹਾ ਸੀਂਦੀ ਤੇ ਕੱਪੜੇ ਤਾਂ ਦੇਤਾ ਉਹਨੂੰ, ਪਿਛਲੀ ਲੈਂਦੀ ਆ। ਬਾਂਹ ਬੂਹਾਂ ਤਾਂ ਠੀਕ ਆ, ਇੱਥੋਂ ਗਲਾ ਆ।
ਉਹਨੇ ਆਪੇ ਨੇ ਕਿਹਾ ਬਾਬੂ ਉਹਦੀ ਵਧੀਆ, ਜਿਹਦੇ ਨੂੰ ਕਹਿੰਦੀ ਪਾ ਕੇ ਦੇ।
ਹੋਰ ਕਹੀ ਫਿਟਿੰਗ ਕਰਨੀ ਸੀ।
ਆ ਵੀ ਕਿੱਦਾਂ ਦੀ ਸਿਲਾਈ ਲਾਈ ਹੈ?
ਤਾਂ ਉਹੀ ਤਾਂ ਮੈਂ ਵੇਖੀ ਜਾਨੀ। ਮੇਰਾ ਜੈਂਪਰ ਦੇਖਿਓ ਤੇ ਇਹਨਾਂ ਦਾ ਦੇਖੋ।
ਆਹ ਤੇਰੇ ਪਾਈ ਏਦਾਂ ਹੀ ਦੀਦੀ।
ਚਲੋ। ਹੋਰ ਪਾਲਾ,
ਦਾਦੀ ਕੋਈ ਹੁਣ ਬਦਲ ਲਓ, ਨਹੀਂ ਤਾਂ ਉੱਥੇ ਐਡੇ ਵੱਡੇ ਹੋਟਲ ਚ ਆਏ ਆ।
ਹੋਰ ਪਾ ਲਓ ਫੇਰ, ਹੋਰ ਕਿਆ।
ਸੋਹਣਾ ਲੱਗਦਾ ਉਦਾਂ ਪਾਇਆ।
ਆਹ ਸੋਹਣਾ ਲੱਗਦਾ ਉਧਰ।
ਉਹ ਤਾਂ ਹੋਰ ਲੱਗਦਾ, ਪਰ ਗਲਾ ਦਾਦੀ ਦਾ ਇਦਾਂ ਇਦਾਂ ਜਾਂਦੇ ਆ।
ਚੁੰਨੀ ਕਿਹੜੀ ਲੈਣੀ ਫੇਰ ਨਾ?
ਪਾਪਾ, ਗਲਾ ਦਾਦੀ ਦਾ ਇਦਾਂ ਜਾਂਦੇ ਆ।
ਨਹੀਂ, ਇਹਨਾਂ ਜਿਹੜਾ ਪਾਇਆ ਆ।
ਇਹਦੇ ਨਾਲ ਇਹਨਾਂ ਚੁੰਨੀ ਆ ਲੈਣੀ।
ਚੁੰਨੀ ਦੇਖ ਲੈਣਾ ਪਹਿਲਾਂ ਕਿਹੜੀ ਲੈਣੀ।
ਲੈ ਖਰਾਬ ਕਰਤਾ ਸਾਡਾ ਸੂਟ ਤੂੰ।
ਹਾਏ ਹਾਏ, ਮੈਨੂੰ ਲੱਗਦਾ ਰਹਿ ਹੀ ਦੋ।
ਲੋ ਜੀ, ਨਿਆਣੇ ਨਵਾਤੇ ਗਏ ਆ ਤੇ ਹੁਣ ਲੱਗੀ ਆ ਮੈਂ ਨਹਾਉਣ। ਤਿਆਰੀਆਂ ਸ਼ੁਰੂ, ਅੱਜ ਪਾਰਟੀ ਆ ਦੀ। ਬਸ ਅੱਜ ਗਿਫਟ ਰੱਖ ਲਿਆ ਵਿੱਚ।
ਪਾਰਟੀ ਦੇ ਸੂਟ ਪਾ ਕੇ ਜਾਂਦੇ।
ਚੁੱਪ ਕਰ, ਮੂੰਹ ਤੋਂ ਖਾਈ ਜਾਂਦੀ ਹੈ।
ਦਾਦੀ, ਇੱਥੋਂ ਨਹੀਂ ਤੁਹਾਡਾ ਕੋਈ ਗਿਗਾ।
ਇਹ ਤੂੰ ਖਾ ਲੈਣੀ, ਇੱਧਰ ਆ ਚਪੇੜ। ਤੁਸੀਂ ਮੂੰਹ ਬਣਾਇਆ, ਤਿਆਰ ਹੋ ਜਾਓ ਹੁਣ।
ਪਾਪਾ ਤੇ ਆ ਰਹੀ ਹੈ।
ਤਿਆਰ ਹੀ ਆ ਨੁੰਨਿਆ? ਨੁੰਨਿਆ, ਨੁੰਨੀ ਦਾ ਬੱਬਾ ਦੇਖੋ, ਨੁੰਨੀ ਦਾ ਬੱਬਾ। ਆਹ ਦੇਖ ਲਓ ਜੀ, ਮੇਰਾ ਘਰ ਵਾਲਾ ਮੈਨੂੰ ਪਿਆਰ ਹੀ ਨਹੀਂ ਕਰਦਾ। ਮਹਿੰਦੀ ਦੇ ਲੋ ਕਿੰਨੀ ਘੱਟ ਚੜੀ। ਨਹੀਂ ਨਹੀਂ, ਗੂੜੀ ਚੜੀ ਕਮੀਨੇ। ਆਹ ਦੇਖੋ, ਦੇਖੋ ਮਹਿੰਦੀ ਕਿੰਨੀ ਗੂੜੀ ਚੜੀ, ਸਿਰਫ 2 ਮਿੰਟ ਹੀ ਲਾਈ।
ਆਹ
ਲੈ, ਇਹਨਾਂ ਨੇ ਵੀ ਲਾਈ, ਕਹਿੰਦੇ ਕਹਿੰਦੇ ਮੈਂ ਵੀ ਲਾਉਣੀ ਆ, ਉਹ ਦੇਖਣਾ ਤੂੰ ਕਿੰਨਾ ਪਿਆਰ ਕਰਦੀ, ਉਦੋਂ ਹੀ ਲਾਤੀ।
ਲੱਗੀ ਆ, ਲਾਉਣੀ ਆ।
ਉਹ ਚੁੱਪ ਰਿਆ ਕਰੋ।
ਲਾਈ ਮਹਿੰਦੀ ਲਾਈ ਉਹ ਦਾੜੀ ਹੈ, ਦਾੜੀ ਨਾ ਦਾੜੀ ਲਾਈ ਉਹ।
ਦਾੜੀ ਨੂੰ ਨਹੀਂ ਲਾਉਂਦੇ।
ਹਾਂ, ਮੈਂ ਕਿਹਾ ਲਾਉਣੀ।
ਦਾੜੀ ਨੂੰ ਨਹੀਂ ਕਦੀ ਲਾਈ ਇਹਨਾਂ ਨੇ।
ਦਾੜੀ ਨੂੰ ਨਹੀਂ ਲਾਈ ਕਦੀ।
ਦੇ ਦਿਖਾਇਓ, ਦਿਖਾਇਓ। ਕਹਿੰਦੇ ਮੈਂ ਵੀ ਲਾਉਣੀ ਆ। ਮੈਂ ਦੇਖੋ ਤੂੰ ਕਿੰਨਾ ਪਿਆਰ ਕਰਦੀ। ਉਹ ਦੇਖੋ, ਇੱਥੇ ਲੱਗੀ ਆ ਤਾਂ ਗੂੜੀ ਕਿੰਨੀ। ਦੇਖ, ਇਹ ਮੇਰੇ ਜਿੰਨੀ ਆ। ਦੇਖੋ ਹੁਣ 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 ਇਹ ਹੋਰ ਕੋਈ ਪਿਆਰ ਕਰਦੀ ਆ, ਇਹ ਹੋਰ ਕੋਈ ਕਰਦੀ ਆ। ਨੁੰਨੂ, ਨੁੰਨੂ, ਪਾਪਾ ਕਹਿੰਦਾ ਮੈਂ ਪਿਆਰ ਨਹੀਂ ਕਰਦੀ। ਤੂੰ ਕਰਦੀ ਪਿਆਰ ਪਾਪਾ ਨੂੰ? ਤੂੰ ਕਰਦੀ ਪਿਆਰ?
ਉਹ ਜਾਣ ਲਾ ਦੇ।
ਹੁਣ ਆ ਪਾਉਣ ਲੱਗੇ ਜਿਹੜਾ ਇੱਕ ਹੋਰ ਸੀਤਾ ਸੀ।
ਮੰਮੀ, ਮੈਨੂੰ ਲੱਗਦਾ ਅੱਜ ਤਾਂ 10 ਸੂਟ ਬਦਲ ਹੋਣੇ ਆ, 20 ਦਾ ਵੀ ਘੱਟ ਦੀ ਗੱਲ ਆ।
ਉਹ ਹਾਂ ਨਾ ਭਾਈ, ਇਹੀ ਪਾ ਕੇ ਤੁਰ ਪਣੀ ਹਰੇਕ ਜਗ੍ਹਾ।
ਹਾਂ ਨਾ ਭਾਈ।
ਕਾਲੇ ਰੰਗ ਦਾ ਸੂਟ ਪਰਾ, ਇੰਨੇ ਸੂਟ ਪਏ ਅੰਦਰ। ਹਲੋ,
ਹਾਏ, ਦਾਦੀ ਦਾ ਬੈੱਡ ਵੀ ਸੂਟਾਂ ਨਾਲ ਭਰਿਆ, ਕੱਪੜੇ ਵੀ ਸੂਟਾਂ ਨਾਲ ਭਰੇ ਆ।
ਤਿਆਰ ਹੁੰਦੇ ਪਏ।
ਮੂੰਹ ਮਾਰੀ ਜਾਂਦੀ, ਮੂੰਹ ਮਾਰੀ ਜਾਂਦੀ।
ਸੂਟ ਸਾਰਾ ਸਮਾਇਆ ਸਾਰਾ ਵਾਧੂ ਸੂਟ।
ਆਹ ਲਫਾਫਿਆਂ ਨੇ ਵੀ ਸੂਟ ਹੀ ਆ ਰਹੇ ਲੋ, ਦੇਖ ਲਓ ਸਾਰੇ ਜਣ, ਦੇਖੋ ਲਫਾਫਿਆਂ ਨੇ ਵੀ ਸੂਟ ਹੀ ਪਾਏ ਆ।
ਸੂਟ ਸਮਾ ਲਿਆ ਉਹਨੇ।
ਚੱਲ ਹਾਂ, ਆ ਵੀ ਸੀਤਾ ਹੀ ਆ, ਚੱਲ ਹਾਂ ਸਹੀ ਆ ਹਰਾ।
ਬਸ ਤਿਆਰ ਹੁੰਦੇ ਪਏ ਆ, ਦੱਸ ਦਾਂਗੇ, ਫੋਨ ਕਰ ਦਾਂਗੇ।
ਰੈਂਪੀ ਆ ਗਈ ਆ ਪਾਨੇ? ਅੱਛਾ।
ਠੀਕ ਆ।
ਬਸ ਫੇਰ ਠੀਕ ਆ।
ਠੀਕ।
ਇਹ ਤਿਆਰ ਹੋ ਗਏ ਆ?
ਹੈਲੋ।
ਤਿਆਰ ਹੋ ਗਏ।
ਲਓ ਜੀ, ਇੱਧਰ ਤਿਆਰ ਹੋ ਰਹੇ ਆ ਸਹਿਜੂ ਵੀ ਤੇ ਇੱਧਰ ਮੈਡਮ ਵੀ ਤਿਆਰ ਹੋ ਚੁੱਕੇ ਆ। ਲਹਿੰਗਾ ਚੋਲੀ ਪਾ ਲਿਆ ਇਹਨਾਂ ਨੇ ਵੀ ਅੱਜ, ਦੁਪੱਟਾ ਸਿਰ ਕਰਿਆ। ਦੁਪੱਟਾ ਤੁਹਾਡਾ ਸਿਰ ਕਰਿਆ ਜੀ। ਦੁਪੱਟੇ ਦੀਆਂ ਤਾਂ ਸਾਰੀਆਂ ਗੇਮਾਂ ਆ, ਦੁਪੱਟੇ ਨੇ ਤਾਂ ਸਾਰੀ ਦੁਨੀਆ ਘੁਮਾਤੀ।
ਸਿਰ ਕਰਨਾ ਹੀ ਆ।
ਦੁਪੱਟਾ ਦਿਖਾਉਣਾ ਆ ਉਹ ਜਿਹੜਾ ਲੈਣਾ ਆ।
ਆ ਚਾਹ ਕੇ ਲਈ ਰੱਖੀ ਆ।
ਬਹੁਤ ਦੁਪੱਟੇ ਹੀ ਤਾਂ ਗੇਮ ਆ ਸਾਰੀ।
ਸ਼ਾਇਦ ਹੀ ਮੈਂ ਗੁੱਤ ਸਟਾਈਲਿਸ਼ ਕਰ ਦਵਾਂ।
ਸਹਿ ਤੇ ਉਹ ਲਾਣਾ ਹੈਗਾ ਆਪਣੇ ਸਟੇਟ੍ਰਿਕਸ ਦਾ ਸਿਰਮ।
ਲਾਉਣੀ ਆ।
ਜਿੱਲੇ ਪਾ ਦੂੰਗੀ ਨਾ ਫੇਰ ਲਾਈ, ਫੇਰ ਚਮਕਦੇ ਰਹਿਣੇ ਵਾਲ। ਇੱਕ ਇਹਨਾਂ ਦੇ ਵਾਲ ਨਿੱਕੇ ਨਿੱਕੇ ਬਹੁਤ ਆ ਤਾਂ ਨਾ ਕਿਸੇ ਪਾਸੇ ਨੂੰ ਆਉਂਦੇ ਨਾ ਕਿਸੇ।
ਪਾਪਾ ਚੁੱਚੂ ਬੇਟੀ ਕਰ ਲੈ, ਨੈਪੀ ਲੱਗੀ ਆ।
ਆ ਸੁਸੂ ਆ ਗਿਆ, ਨੈਪੀ ਲੱਗਾ ਵਿੱਚ, ਕਰ ਲਾ ਨੈਪੀ ਲਾਇਆ, ਨੈਪੀ ਲਾਇਆ, ਇਹ ਨੈਪੀ ਲੱਗਾ ਆ, ਨੈਪੀ ਲੱਗਾ ਆ,
ਉਦਾਂ ਹੀ ਦੱਸਣਾ ਨਹੀਂ।
ਇਹ ਹਾਲੂ ਬੁੱਲ ਕਰ ਦੂੰ।
ਨੈਪੀ ਲੱਗਾ ਪੁੱਤ, ਕਰ ਲਾ।
ਨਾ ਵੀ ਅੱਗਾ ਕਰ ਲਾ।
ਦਾਦੀ ਦਾਦੀ
ਦਾਦੀ ਤੂੰ ਤਾਂ
ਓਏ ਰੱਬਾ, ਸਾਰੇ ਇੱਧਰ ਆ। ਉਹ ਕਿੱਥੇ ਆ ਬੈਗ? ਆਓ ਇਹਦਾ ਕਿੱਥੇ ਆ ਸਿਰਫ ਇੱਧਰ ਕਰ ਜੀ। ਸਾਰੇ ਜਣੇ ਰੈਡੀ ਹੋ ਗਏ ਆ। ਆ ਗਿਫਟ ਰੱਖਿਆ, ਬੈਠਣਾ ਕਿੱਦਾਂ, ਲੱਤਾਂ ਇਕੱਠੀਆਂ ਕਰਕੇ ਬੈਠਣਾ ਪੈਣਾ। ਜੱਸੂ ਜੀ, ਜੱਸੂ ਦਾ ਬਰਥਡੇ ਹੈ, ਜੱਸੂ ਵੀ ਰੈਡੀ ਹੋ ਚੁੱਕਿਆ, ਲਾਈਟਾਂ ਵਾਲੇ ਬੂਟ ਪਾ ਕੇ, ਨਾਲ ਕੋਟੀ ਛੋਟੀ ਪਾ ਕੇ, ਹੁੱਡੀਆਂ ਪਾਈਆਂ ਦੋਨਾਂ ਨੇ ਹੁੱਡੀਆਂ।
ਮੈਂ ਤੇ ਦਾਦੂ ਨੂੰ ਬੈਠ
ਚਲੋ ਚਲੋ ਬੈਠੋ ਬੈਠੋ,
ਚਲੋ ਚਲੋ। ਓਏ ਕਿੱਦਾਂ ਬਿਠਾਉਣਾ ਮੈਨੂੰ?
ਪੱਟਾਂ ਦੇ ਉੱਪਰ ਰੱਖ ਲਓ ਹੁਣ ਇਹਨੂੰ। ਦੇਖ ਸੀਟ ਤੇ ਕਿੰਨੀ ਮਿੱਟੀ ਲੈ ਗਈ।
ਮੰਮੀ ਕਹਿੰਦੀ ਔਖਾ। ਮੰਮੀ ਤੁਸੀਂ ਵੀ ਇੱਥੇ ਬੈਠਣਾ।
ਨਹੀਂ ਤਿਆਰ ਹੋਣਾ।
ਸਾਡਾ ਹਾਲ ਦੇਖ ਲਓ, ਸਾਰੇ ਪ੍ਰਾਹੁਣੇ ਪਹੁੰਚ ਗਏ ਆ। ਆਈ ਆਈ ਹਲੇ ਇੱਥੇ ਘੁੰਮੀ ਜਾਂਦੇ।
ਜਿਹੜਾ ਫੰਕਸ਼ਨ ਸੀਗਾ ਉਹ ਪਹੁੰਚੇ ਨਹੀਂ, ਜਿਹੜਾ ਫੰਕਸ਼ਨ ਸੀਗਾ ਉਹ ਪਹੁੰਚੇ ਨਹੀਂ। ਦੇਖ ਲਓ, ਹਾਂ ਦੇਖ ਲਓ,
ਜਿਹਨਾਂ ਦਾ ਫੰਕਸ਼ਨ ਪਹੁੰਚੇ ਨਹੀਂ, ਪ੍ਰਾਹੁਣੇ ਪਹੁੰਚ ਗਏ, ਹਾਲ ਦੇਖ ਲਓ।
ਉਹ ਕਹਿੰਦੇ ਹੁਣ ਕਿ ਅੱਗੇ ਮੁੜ ਕੇ ਜਾਣਾ ਪੈਣਾ।
ਐਦਾਂ ਐਦਾਂ ਕਰਨਾ ਸੀਗੀ ਆਪਣੀ ਗੱਡੀ ਦੀ,
ਵਧੀਆ ਹਾਸੇ ਵੀ ਪੈਣੇ ਚਾਹੀਦੇ ਆ, ਕੋਈ ਗੱਲ ਨਹੀਂ।
ਐਦਾਂ ਕਰਨਾ ਸੀਗਾ ਆਪਣੀ ਗੱਡੀ ਦੀ ਨਾ ਮੈਂ ਪੂਰੀ ਰਨ ਬੈਟਰੀ ਚਾਰਜ ਰੱਖਣੀ ਸੀਗੀ, ਆਪੇ ਚੱਲ ਜਾਣਾ ਸੀਗਾ। ਇਹਨਾਂ ਨੇ ਤਿਆਰ ਹੀ ਨਹੀਂ ਹੋਣਾ। ਇੱਕ ਇੱਕ
ਉਹ ਪਹੁੰਚ ਆਈ ਜਾਂਦੀ ਸਾਡੀ ਜੱਸੂ ਜੀ।
ਆ ਕੋਲ ਆ ਕੇ ਮੰਗਣਾ।
ਮੰਮੀ ਕਹਿੰਦੇ ਕੱਟ ਕੱਟ ਬਣਾਈ ਜਾ।
ਆ ਲੈ ਆ ਗਈ, ਆਹ ਖੜੀ ਹੋਈ ਭੀੜ।
ਰਸ਼ ਦੇਖੋ ਕਿੰਨਾ। ਮੰਮੀ ਕਹਿੰਦੇ ਖੜੀ ਵੀ ਉਹਦੇ ਕੋਲ ਹੀ ਹੋਈ। ਮੰਮੀ ਮੰਮੀ ਹੁਣ ਤੁਸੀਂ ਸਾਰੇ ਪ੍ਰਾਹੁਣੇ ਕਹਿੰਦੇ ਹੋਣੇ ਆ ਜਾਣ ਕੇ ਨਹੀਂ ਕਰਾਉਣ ਦੇ। ਆ ਦੇਖ ਲਓ ਕਦੋਂ ਦੇ ਰੁਕੇ ਆ ਇੱਥੇ, ਹੁਣ ਕੀ ਕਰੀਏ?
ਹਾਂ, ਕੀ ਪੰਗਾ ਪੈ ਗਿਆ ਮੋਰੇ।
ਪੰਗਾ
ਆ ਲਾਈਟਾਂ ਵਾਲਿਆਂ ਨੂੰ ਲਾਈਟਾਂ ਤੋੜ ਦੋ
ਤੈਨੂੰ ਤੋੜ ਦੇਣਾ ਉਹਨਾਂ ਨੇ।
ਯਾਰ, ਥੋੜਾ ਮਾਰ ਕੇ ਤੋੜ ਦੋ।
ਮੰਮੀ ਕਹਿੰਦੇ 12 ਵਜੇ ਦਾ ਕਿਹਾ ਉਹਨਾਂ ਨੂੰ, 2 ਵੱਜ ਗਏ। ਵਾਹਿਗੁਰੂ।
ਤੁਸੀਂ ਨਹੀਂ ਬੋਲਦੇ ਕੁਛ ਡਰਾਈਵਰ ਸਾਹਿਬ? ਹੈਲੋ।
ਡਰਾਈਵਰ ਸਾਹਿਬ ਰੁੱਸੇ ਆ।
ਤੂੰ ਉਹਨੂੰ ਨਾ ਇੱਦਾਂ ਦਾ ਜਿੰਨਾ ਇਹ ਮੋਰੇ ਮੋਰੇ ਧਿਆਨ ਉਹਦਾ।
ਕਹਿੰਦੀ ਡਰਾਈਵਰ ਸਾਹਿਬ ਰੁੱਸੇ ਆ। ਲੈ ਡਰਾਈਵਰ ਸਾਹਿਬ ਨੂੰ ਹੁਣ ਮਨਾਵੋ।
ਕੋਲਡ ਡਰਿੰਕ, ਜੂਸ, ਚਿਪਸ ਲੈ ਕੇ ਆ ਜਾਓ।
ਡਰਾਈਵਰ ਸਾਹਿਬ ਨੂੰ ਮਨਾਵੋ। ਡਰਾਈਵਰ ਸਾਹਿਬ ਜੀ, ਉਹ ਹੈਲੋ।
ਕੋਲਡ ਡਰਿੰਕ ਪਹਿਲੇ ਪਿਲਾ ਦੇਣੀ ਸੱਚ।
ਉਹੀ ਬੁਲਾ ਲਾਂਗੇ, ਹੁਣ ਕੀ ਕਰਨਾ।
ਪਹਿਲਾਂ ਚਾਹ।
ਕਿ ਜੇ ਹਿਸਾਬ ਨਾਲ ਰਸ਼ ਆ, 3 ਵੱਜ ਜਾਣੇ।
ਆਹੋ, ਇਹ ਤਾਂ ਰਾਜ਼ੀ ਬਹੁਤ ਆ।
ਪਾਰਕਿੰਗ ਵਾਲੇ ਵੀ ਖੜੇ ਆ ਅਗਲੇ।
ਬਾਡੇ ਛੱਡੋ,
ਰਸ਼ ਵੇਖਿਓ, ਬੱਲੇ ਓਏ ਤੇਰੀ।
ਸਾਡੇ ਬਾਡੇ ਵੱਢੋ।
ਆਹ ਉਹਦੇ ਲੇਡੀਜ਼।
ਮੈਨੂੰ ਸਾਗਰ ਗਿਆ।
ਹੁਣ ਅਸੀਂ ਕੀ ਕਰੀਏ, ਟ੍ਰੈਫਿਕ ਹੀ ਬਹੁਤ ਹੈ, क्या करें, कुछ नहीं कर सकते हम लोग, ਟ੍ਰੈਫਿਕ ਹੀ ਬਹੁਤ ਹੈ। ਚਲੋ ਭਾਜੀ ਨਾਲ ਕੋਲ ਫੜੋ। ਆਏ ਹੋਏ, ਅਰੇ ਦੱਸੋ ਆ ਕੀਤਾ ਤੂੰ ਚਾਹੁੰਦਾ ਦੀ।
ਲੰਗਰ ਲਾਇਆ ਤਾਂ ਟ੍ਰੈਫਿਕ ਜਾਮ।
ਆਹ ਰੈਸਟੋਰੈਂਟ ਚ ਪਹੁੰਚ ਗਏ ਆ। ਹਾਂਜੀ ਚਲੋ ਗੇਟ ਖੋਲੋ ਮੰਮੀ, ਚਲੋ। ਥੱਲੇ ਹੀ ਆ, ਆ ਗਏ। ਕਿੱਥੇ ਜਾਣਾ, ਥੱਲੇ ਉੱਪਰ?
ਥੱਲੇ ਥੱਲੇ ਕੀ ਹੋਇਆ?
ਭਾਜੀ ਹੁਣ ਕਹਿੰਦੇ ਹੋ। ਲਓ ਜੀ ਸਾਰੇ ਰਿਸ਼ਤੇਦਾਰ ਪਹੁੰਚ ਗਏ, ਅਸੀਂ ਦੇ ਲਓ ਆਏ ਮੁੜ ਕੇ। ਚਲੋ।
ਲਓ ਜੀ, ਕੇਕ ਵਾਲਾ ਬੰਦਾ ਆ ਗਿਆ, ਲੈ ਕੇਕ। ਗਗਨ ਆਈ, ਗਗਨ ਆਈ ਨਹੀਂ।
ਗਗਨ ਆਉਂਦੀ ਆ ਹੁਣ। ਖੋਲੋ ਹੁਣ।
ਰੁਕ ਜਾ, ਉਧਰ ਤਾਕੀ ਨਹੀਂ ਖੁੱਲਣੀ ਉਹਨਾਂ ਦੀ। ਇੱਧਰ ਦੀ ਖੁੱਲਣੀ ਤਾਕੀ, ਇੱਧਰ ਦੀ।
ਲੈ ਫੜਾ,
ਸੌਰੀ, ਮੈਂ ਕਿਹਾ ਲੇਟ ਹੋ ਗਏ। ਚਲੋ ਵੀ
ਆ ਜਾਓ।
ਇੱਧਰ ਦੀ ਖੁੱਲਣੀ ਤਾਕੀ, ਇੱਧਰ ਦੀ।
ਮੈਂ ਆ ਗਿਆ ਭਾਈ, ਚਲੋ।
ਆ ਜਾਓ,
ਮੰਮੀ
ਐਂਡ
ਆ ਜਾਓ ਫੇਰ,
ਚਲੋ ਆ ਜਾਓ।
ਆ ਜਾਓ, ਆ ਜਾਓ ਜਲਦੀ।
ਮੰਮੀ ਨੂੰ ਤਾਂ ਕੱਢ ਲਓ ਬਾਹਰ।
ਬਾਬਾ ਬਾਬਾ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਇਹੀ ਲੇਟ ਹੋ ਗਏ ਸਾਨੂੰ, ਤਹਿ ਦਿਲੋਂ, ਤਹਿ ਦਿਲੋਂ ਸੌਰੀ ਭਾਈ।
ਹਾਂ, ਵਧੀਆ, thank you, thank you.
ਕੀ ਹਾਲ? ਮੁਬਾਰਕਾਂ ਭਾਈ, ਤਹਿ ਦਿਲੋਂ ਸੌਰੀ ਭਰਾਵਾ, ਸਾਨੂੰ ਮਾਫ ਕਰ ਦਿਓ, ਗਲਤੀ ਹੋ ਗਈ ਸਾਡੇ ਕੋਲੋਂ। ਅਸੀਂ ਲੱਡੂਆਂ ਦੇ ਡੱਬੇ ਲੈ
ਹੈਲੋ ਭਾਜੀ।
ਆ ਡੱਬੇ ਅਲੱਗ ਰੱਖ ਦਿਓ, ਜਾਣ ਕੇ ਦੇਣੇ ਆ।
ਤੱਪੇ ਉਹਨਾਂ ਨੇ ਬਣਾ ਪਤਾ ਕਿਸੇ ਨੇ ਤਾਂ ਕਿਹਾ।
ਗੱਡੀਆਂ ਪੂਰੀਆਂ ਪੂਰੀਆਂ ਐ ਸਾਰਿਆਂ ਦੇ।
ਸੋਹਣਾ ਆ ਸੂਟ, ਦੱਸ ਮਾੜਾ ਆ ਸੂਟ।
ਕੀ ਆ ਗਿਆ? ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਆ।
Thank you.
Sorry family ਆਪਣੀ ਆ।
ਹਾਂ।
ਬਹੁਤ ਜੀ। ਉਹ ਰੋਣਾ ਨਹੀਂ ਹੈਗਾ ਬਾਈ, ਤੇ ਹੁੰਦੀ ਆ, ਵੇਖ ਲੈ ਇਹ। ਉਹ ਹੋਰ ਕੇਕ ਤਾਂ ਲਿਆਂਦਾ ਤੇ ਜੱਸੂ।
ਜੱਸੂ
ਉਹ ਮੈਂ ਸਹਿਜ ਨੂੰ ਲੈ ਜਾਣਾ ਫਿਰ। ਸਹਿਜ ਆਇਆ, ਚੱਲੀ ਆਪਾਂ। ਸਹਿਜ ਆਇਆ, ਆਪਾਂ ਸਹਿਜ ਨੂੰ, ਸਹਿਜ ਆ ਜਾ।
ਆਇਆ, ਤੂੰ ਵੀ ਆ ਜਾ।
ਜੇ ਸ਼ਾਇਦ ਜ਼ੋਰ ਨਾ ਮਾਰਿਆ ਹੈ।
ਆਇਓ ਕੱਟ ਲਓ ਜਿਹਨੇ ਕੱਟਣਾ। ਲੈ ਬਰਥਡੇ ਗੱਲ ਲਾਉਣੀ ਦੀ ਲੋਕੀ।
ਆਹੋ ਦੱਸ, ਇਹਦਾ ਹੀ ਕਰੀਏ ਬਰਥਡੇ।
ਬੋੜੇ ਗੱਲ ਲਾਉਣੀ।
ਹੋਰ ਕੋਈ ਨਿਆਣਾ ਤਾਂ ਨਹੀਂ ਰਹਿੰਦਾ?
ਨਿਆਣਾ
ਉਹ ਮਗਰ ਕੁੜੀ ਉਹ
ਵਰੁਣ ਆ ਜਾ।
ਧਿਆਨ ਨਾਲ, ਧਿਆਨ ਨਾਲ।
ਓਏ ਚੱਲ ਬੰਨੂ ਆ ਜਾ, ਆ ਜਾ।
ਦੀਦੀ ਗਿਆ। ਅੱਛਾ ਸਾਈਡ ਤੇ ਹੋ ਜਾਓ, ਇਹ ਫੋਟੋ ਖਿੱਚ ਹੁੰਦੀ ਆ।
ਇਹ ਚਲਾਉਣਾ ਵਿਕਰਮ, ਚਲਾ ਦੀ ਅੱਛਾ ਪਟਾਕਾ।
ਮੈਂ ਕਰਾਉਂਦਾ ਦੂਜਾ ਫੋਨ ਕਿੱਥੇ?
ਚੱਲ
ਇਹ ਜੱਸੂ ਨੂੰ ਤਾਂ ਲਾਓ ਟੋਪੀ ਯਾਰ।
ਨਾ ਚਲਾਉਣਾ ਆ ਉਹਦੇ।
ਵਿਕਰਮ ਆ ਕਿੱਦਾਂ ਲਾਉਣੀ ਆ?
ਇਹ ਕੇਕ ਤੇ ਲੱਗਦੀਆਂ ਹੁੰਦੀਆਂ ਵੈਸੇ, ਦੇਖ ਲੈ ਕਿੱਦਾਂ ਕਰਨੀ ਹੈ।
ਕਰ ਦ।
ਕਿਉਂ ਰਹਿਣ ਦੇ, ਮੰਨਦੀ ਨਹੀਂ ਤਾਂ।
ਓਏ ਕਰ ਦ।
ਇਹ ਜੱਸੂ ਨੂੰ ਕਿੱਥੇ ਬਿਠਾਈਏ ਇਹਨੂੰ?
ਇੱਥੇ ਮਾਰ।
ਜੱਸੂ ਦਾ ਗਿਫਟ ਇਹ ਹੈ ਕੀ ਇਹ ਬੱਬੂ, ਪਤਾ ਤਾਂ ਲੱਗੇ।
ਇੱਥੇ ਮਾਰ। ਇਹ ਨਹੀਂ ਆ, ਇਹ ਤਾਂ ਕੇਕ ਤੇ ਖੋਲਾਂਗੇ।
ਇੱਥੇ ਬੈਠ, ਗਿਫਟ ਦੇ ਦੀ ਜੱਸੂ ਨੂੰ।
ਓ ਵਾਓ, ਨਾਈਸ, ਕੀ ਬਾਤ, ਤਾੜੀਆਂ।
ਓ
Happy birthday.
ਨਾ ਜੱਸੂ ਲੈ ਵੀ ਜੱਸੂ ਗਿਫਟ ਔਰ ਗਿਫਟ ਔਰ ਗਿਫਟ ਔਰ ਵਾਓ।
ਔਰ ਕੀ ਔਰ ਗਿਫਟ ਤੇਰਾ ਲੈ, ਇਹ ਤਾਂ ਕੋਈ ਨਹੀਂ ਹੈਗਾ।
ਇਹ ਆ ਆ
ਓ ਵਾਓ, ਭਰਾਵਾ ਨਾ ਰੋ, ਲੱਖ ਲੱਖ ਰੁਪਈਆ ਦੇ ਗਲ ਚ ਪਾ ਤੇ ਰੋਣ ਦੇ ਹੀ ਇਹ।
ਲੈ। ਓ
ਉਹ ਰੋਂਦਾ ਹੀ ਆ। ਮੰਮੀ ਕੋ ਫੜਾ ਦੋ ਇਹਨੂੰ, ਮੰਮੀ ਕੋ ਫੜਾ ਦੋ, ਫੇਰ ਚੁੱਪ ਕਰ ਜਾਣਾ।
ਚੱਲ ਆ ਦਾਦੀ ਕੋਲ ਚੱਲ ਜਾ।
ਆਹੋ।
ਆ ਜਾ, ਫੋਟੋ ਕਰਾ ਲਓ, ਫੋਟੋ
ਦਾਦੀ ਨੂੰ ਫੜਾ ਦੋ, ਮੰਮੀ ਕੋ ਚੁੱਪ ਕਰ ਜਾਣਾ ਦਾਦੀ ਦੀ ਫੈਨ।
ਯਾਰ ਇਹਦੇ ਕੱਟ, ਇਹਨੂੰ ਵੀ ਕੱਟ ਸਮਝ ਨਹੀਂ ਰੋਲਾ ਯਾਰ।
ਇੱਥੇ ਆ ਜਾਓ। ਯਾਰ ਇੱਥੇ ਖੜੀ ਹੋ ਜਾ।
ਚਲੋ ਚਲੋ ਚਲੋ
ਯਾਰ ਕੀ ਕਰਦੀ ਤੂੰ?
ਆ ਕੀ ਲੱਗਾ
ਚਲੋ ਨਿਆਣੇ ਤੁਸੀਂ ਹੁਣ ਬਾਹਰ ਆ ਜਾਓ, ਫੋਟੋ ਕਰਾ ਲਈਏ ਸਾਰੇ ਜਾਣੇ। ਚਲੋ ਲੈ ਖੜੇ ਰਹੋ, ਖੜੇ ਰਹੋ, ਖੜੇ ਰਹੋ, ਆ ਜਾਓ।
ਚਲੋ
ਖਿੱਚ ਲਓ ਫੋਟੋ।
ਫੋਟੋ ਖਿੱਚੋ।
ਕੀ ਕਰਨਾ?
ਇੱਕ ਰੀਲ ਬਣਾ ਦੇ
ਏਦਾਂ ਹੀ ਖਿੱਚ ਲੈਣੀ ਫੋਟੋ, ਕੋਈ ਨਹੀਂ।
ਵਿਕਰਮ ਮੇਰੇ ਗਲ ਚ ਪਾਈ ਜਾਂਦਾ।
ਬਿੱਕੂ,
ਤੋਹਫਾ ਚੱਲ।
ਬਿੱਕੂ।
ਲੈ।
ਮੰਮੀ ਨੂੰ ਬੁਲਾ ਲਾ ਉੱਧਰ।
ਆ ਜਾਓ ਦੀਦੀ।
ਇਹ ਭੁੰਦੂ ਦੀ ਮੰਮੀ ਨੂੰ।
ਮੰਮੀ ਹੁਣੀ ਕਿੱਥੇ ਆ?
ਦੀਦੀ ਆ ਜਾਓ। ਮੰਮੀ ਆਈ ਨਹੀਂ।
ਅੱਛਾ ਏਦਾਂ ਕਰ, ਦੀਦੀ ਨੂੰ ਫੜਾ ਦੇ, ਦੀਦੀ ਨੂੰ ਫੜਾ ਦੇ, ਦੀਦੀ ਆਹ ਦੀਦੀ ਨੂੰ ਫੜਾ ਦੇ। ਉਹ ਮੁੰਡੇ ਨੂੰ ਦੇ ਦੇ ਫੜਾ ਕੇ।
ਭਾਜੀ ਆ ਜਾਓ ਦੀਦੀ ਵੀ। ਆ ਜਾਓ ਦੀਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਿੱਚ ਬਣਾ ਦੇ ਯਾਰ।
ਮੰਮੀ ਤੇਰੀ ਕਿੱਥੇ ਆ?
ਆ ਲੈ ਇਹ ਚ ਇਹਨੂੰ ਫੜ ਲੈ ਏਦਾਂ, ਠੀਕ ਆ?
ਆ ਜਾਓ, ਫੋਟੋ ਕਰਾ ਲਓ।
ਇਹਨੂੰ ਫੜ ਲੈ ਏਦਾਂ।
ਲੈ ਨਿਆਣੇ ਸਾਂਭੇ ਸਾਰਿਆਂ ਨੇ। ਰੇਮੀ, ਤੂੰ ਆ ਜਾ।
ਨਹੀਂ ਰੋਦਾ।
ਜੱਸੂ, ਗਿਫਟ ਲੈ ਲਾ।
ਅਸੀਂ ਲੈ ਲੈ।
ਲਾ ਦੇਵਾਂ, ਲਾ ਲਾ ਦੇਵਾਂ, ਲਾ ਦੇਵਾਂ, ਲਿਆ ਲਾ ਦੇਵਾਂ।
ਨੋ ਨੋ, ਨਹੀਂ ਹੈ ਯਾਰ ਕੁੜੀ।
ਨਹੀਂ ਨਹੀਂ, ਪਾ ਦੋ ਜੀ, ਛੱਡੋ।
ਆ ਲੈ ਚੀਚੀ, ਆ ਚੀਚੀ।
ਸਹਿਜ ਨੂੰ ਫੜਾ ਦੋ, ਸਹਿਜ ਨੂੰ ਫੜਾ ਦੋ।
ਸਹਿਜ ਨੂੰ ਫੜਾ, ਸਹਿਜ ਆ ਲੈ।
ਚਲੋ ਰੱਖ ਦੋ, ਸਹਿਜ ਨੂੰ ਕਰਾਂਗੇ। ਲੋ ਵੀ ਜਸਲੀਨ ਰੋਂਦੀ ਬੜੀ ਪਈ ਆ, ਮਨਵੀਰ ਗੁੱਸੇ ਹੋ ਕੇ ਖੜਾ।
ਰੋਈ ਜਾਂਦੀ ਆ।
ਛੱਡ ਦੇ।
ਭਰਾਵਾ ਔਖਾ ਹੀ ਆ ਕੰਮ।
ਆਇਆ ਤੂੰ।
ਚੱਕ ਲੈ ਇਹਨੂੰ, ਚੱਕ ਲੋ। ਬਸ ਠੀਕ ਆ, ਓਕੇ ਆ।
ਕੋਈ ਨਹੀਂ, ਮੈਂ ਕੱਢ ਲੈਣੀ ਫੋਟੋ, ਮੈਂ ਕੱਢ
ਜਨਮ ਦਿਨ ਆ ਤੇਰਾ ਅੱਜ, ਬਰਥਡੇ ਨਹੀਂ ਤੁਹਾਡੇ ਨਾਲ ਨਹੀਂ ਤੁਸੀਂ ਲੈ ਕੇ ਆਈ ਗਾਂ ਨੂੰ ਨਹੀਂ।
ਵਲੌਗ ਬਣਾਈ ਜਾ।
ਹੋ ਗਈ। ਚਲੋ ਵੀ ਆਈ ਜੋ ਬਾਰ ਬਾਰ ਸਾਰੇ ਜਾਣੇ ਹੁਣ।
ਇਹ ਤੇਰਾ ਬਰਥਡੇ ਹੋਊਗਾ ਨਾ, ਮੈਂ ਕੇਕ ਤੈਨੂੰ।
ਆ ਜਾਓ, ਉਹ ਕੱਢ ਲਾਂਗੇ ਫੋਟੋ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਦੀਦੀ।
ਚਲੋ।
ਚਲੋ।
ਤੁਸੀਂ ਭਾਰੀ ਹੋ
ਉਹ
ਨਹੀਂ ਨਹੀਂ, ਨੈਕਸਟ ਬੋਲੋ ਜੀ।
ਉਹਨਾਂ ਨੇ ਜਾਣਾ ਪਹਿਲਾਂ। ਮਾਸੀ ਜੀ ਨੂੰ ਵੀ ਇੱਥੇ ਬੁਲਾ ਲੈਣਾ ਸੀਗਾ ਵਿਚਕਾਰੇ ਤੇ ਉਹਨਾਂ ਨੂੰ ਕੁੜੀ ਨੇ ਕੇਕ ਖਿਲਾਈ ਜਾਣਾ ਸੀ।
ਪਾਪਾ ਵਿੱਚ ਸਾਰੇ ਮੰਗੀ ਜਾਂਦੇ, ਕਹਿੰਦੇ ਮੈਂ ਵੀ ਲੈਣਾ, ਮੈਂ ਵੀ ਲੈਣਾ।
ਇੱਕ ਮਿੰਟ, ਇੱਕ ਮਿੰਟ, ਉਹ
ਉਹ ਨਹੀਂ ਮੰਨਦੀ ਹੋਈ
ਉਹ
ਕਰਦੀ ਕਿੱਥੇ,
ਜਾਂਦੀ।
ਰੋਈ ਜਾਂਦੀ ਆ।
ਕਰਦੀ ਕਿੱਥੇ, ਕਰਦੀ ਕਿੱਥੇ, ਕਰਦੀ ਕਿੱਥੇ?
ਚਲੋ।
ਅੱਛਾ, ਲੜ ਗਈ ਆ ਪੈਰਾਂ 'ਚ।
ਉਹ ਥੱਲੇ ਉਹ।
ਕੇਕ ਫੇਰ ਨੂੰ ਕੁੜੀ ਨੂੰ ਖਿਲਾ ਦੋ ਵੱਡੀ ਨੂੰ।
ਹੋ ਗਈ।
ਹੋਰ ਹੋਰ ਇਹਨੂੰ ਖਿਲਾਈ ਜਾਓ,
ਆ ਜਾਓ ਭਾਜੀ।
ਮੈਂ ਖਵਾਈ
ਇਹਨੇ ਖਿਲਾਈ ਜਾਓ ਸਹਿਜ ਨੂੰ।
ਉਹ ਸਹਿਜ ਨੂੰ ਭਾਈ
ਆ ਲੈ ਪੁੱਤ।
ਮੈਂ ਵੀ ਖਾਣਾ।
ਚਲੋ ਬਸ ਠੀਕ ਹੈ।
ਚਲੋ, ਇਹਨੂੰ ਵੀ ਖਿਲਾ ਦਿੰਦੇ, ਲੈ ਲਾ।
ਚੱਲ ਬਸ, ਤੂੰ ਝੂਠਾ ਲੱਗਦਾ ਯਾਰ।
ਕੋਈ ਨਾ, ਨਿਆਣੇ ਨੇ, ਬੱਚੇ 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 ਆ।
ਚਲੋ, ਆਹ ਪਲੇਟ 'ਚ ਕੱਢ ਲਓ ਥੋੜਾ ਜਿਹਾ, ਇਹ ਚੋਂ ਖਿਲਾਈ ਜਾਓ ਸਾਰਿਆਂ ਨੂੰ।
ਯਾਰ, ਹੁੰਦੀ ਵੀ ਰੋਈ ਜਾਂਦੀ ਆ।
ਦੋ ਦੋ ਮਿੰਟ, ਨਹੀਂ ਨਹੀਂ, ਕਰ ਦੇ, ਕਰ ਦੇ।
ਮਾਤਾ ਨਾਲ ਬੜੀ ਹੁੰਦੀ। ਮੰਮੀ, ਆ ਜਾਓ ਤੁਸੀਂ।
ਭਾਈ, ਕਰ ਦੇ, ਕਿੱਥੇ
ਦੇਖ ਜਾਂਦੀ
ਇਹ ਰੁਕ ਜਾ, ਰੁਕ ਜਾ, ਇਹ ਚ ਕੱਢ
ਇੱਕ ਮਿੰਟ ਭਾਈ, ਬੋਲੋ।
ਇਹ ਚ ਕੱਢ ਲਾ ਪਲੇਟ 'ਚ।
ਚਾਹ ਕੋਲੇ ਕਦੀ ਜਾਂਦੀ ਕੇਕ
ਭਾਜੀ, ਇੰਨਾ ਕਰ ਲਾ ਦੇ।
ਸਹਿਜ, ਰੁਕ ਜਾ।
ਲੈ ਦੱਸ ਆ ਨਹੀਂ ਹੁੰਦੀ, ਨਹੀਂ ਹੁੰਦੀ।
ਪਲੇਟ 'ਚ ਕੱਢ ਲਓ ਥੋੜਾ ਜਿਹਾ ਇੱਕ ਸਾਈਡ।
ਪਹਿਲਾਂ ਕੇਕ ਖਾ।
ਚਲੋ, ਇਹ ਚੋਂ ਖਿਲਾਈ ਜਾਓ ਸਹਿਜ।
ਉਹ ਤਾਂ ਡੋਨਟਸ ਦਿੰਦੇ, ਰੁਕ ਜਾ ਤੈਨੂੰ ਇੱਥੇ ਖਵਾਈ ਜਾ ਸਾਰੇ ਨੂੰ।
ਚਲੋ ਆ ਜਾਓ, ਆ ਜਾਓ ਦੀਦੀ,
ਚਲੋ।
ਚਲੋ, ਕਿੱਧਰ ਗਏ?
ਆ ਜਾਓ ਦੀਦੀ।
ਚੱਲੇ ਸੀ ਅਮਨ ਹੁਣੀ।
ਆ ਜਾਓ ਜੀ, ਆ ਜਾਓ।
ਇੱਕ ਬਣਾ ਲਓ।
ਬਸ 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 ਬਸ।
ਮੈਨੂੰ ਵੀ ਲੈਣੀ ਆਪਣੀ।
ਸਾਰੇ ਪਾਸੇ ਆਏ।
ਅਸਲੀ ਕਿੱਧਰ?
ਰਹਿਣ ਦੇ ਛੱਡ।
ਰਹਿਣ ਦੇਣਾ ਜੀ, ਦੱਸ ਰਹਿਣ ਦੇਣਾ ਜੀ।
ਪਹਿਲਾਂ ਖਾਓ
ਆ ਲਓ ਜੀ।
ਪਹਿਲਾਂ, ਖਾਓ ਖਾਓ।
Thank you ਜੀ, thank you.
ਸਹਿਜ ਸਟਾਰ, ਜਸਲੀਨ ਸਟਾਰ।
ਆ ਇਹਨਾਂ ਨੇ ਖਵਾਈ।
ਉਹ ਤਾਂ ਖੜੀ ਨਹੀਂ ਹੁੰਦੀ ਇੱਥੇ।
ਆਪ ਇਹਨਾਂ ਨੇ
ਆਪੇ ਹੀ ਖਾਈ ਜਾਂਦੇ ਆ,
ਚਾਹਤ ਨੂੰ ਖਵਾਓ ਨਾ।
ਖਿਲਾ ਦੇ, ਸਹਿਜ ਨੂੰ ਖਿਲਾ ਦੇ ਕੋਈ ਨੀ।
ਆਪੇ ਹੀ ਤਾਂ ਖਾਈ ਜਾਂਦੇ ਆ।
ਤੇ ਸਹਿਜ ਨੂੰ,
ਹੋਰ
ਸਹਿਜ ਨੂੰ ਦੋ ਪਹਿਲਾਂ ਪੱਕ ਕੱਲੀ ਨੂੰ।
ਤੇ ਜਾਓ ਫੇਰ ਹੁਣ।
ਆ ਜਾ, ਆ ਜਾ, ਤੂੰ ਵੀ ਆ ਜਾ।
ਇਹ ਤਿੰਨ ਦੋਨੋਂ ਤਾਂ ਅੱਧੇ ਅੱਧੇ ਖਾਣੇ।
ਹੋ ਗਈ, ਚਲੋ ਰਹਿਣ ਦੇਣਾ।
ਚਲੋ ਪਹਿਲਾਂ ਸਹਿਜ ਨੂੰ ਸਾਰਿਆਂ ਦੀ ਫੋਟੋ।
ਆ ਫੜ ਲਓ।
Thank you, thank you.
ਚੱਲ ਆਇਆ ਰੰਬੀ।
Thank you, ਆ ਜਾ, ਤੂੰ ਵੀ ਆ ਜਾ।
ਆਪੇ ਖਾਈਏ। ਬਣਾਓ ਵੀ ਤੁਸੀਂ।
ਲਓ ਮੈਂ ਬਣਾਉਣਾ।
ਆਹੋ, ਰਹਿ ਗਈ ਸੁੱਤੀ।
ਹਾਂਜੀ, ਲੋ ਵੀ ਬਰਥਡੇ ਦੀਆਂ ਤਿਆਰੀਆਂ ਜਿਹੜੀਆਂ ਸੀਗੀਆਂ ਆਪਣੀਆਂ ਸਕਸੈਸਫੁਲ ਰਹੀਆਂ ਤੇ ਇੱਧਰ ਬਰਥਡੇ ਜਿਹੜਾ ਸੈਲੀਬ੍ਰੇਟ ਕਰ ਲਿਆ ਆਪਾਂ। ਤੇ ਹੁਣ ਜਿਹੜਾ ਵੀ ਸਾਰੇ ਜਾਣੇ ਫੋਟੋਸ ਕਰਾਉਂਦੇ ਆ ਆਪਣੀ ਪੂਰੀ ਫੈਮਿਲੀ। ਸੋ ਇੱਧਰ ਦੇਖ ਸਕਦੇ ਤੁਸੀਂ, ਇੱਧਰ ਸਿਸਟਰ ਹੋਣੀ ਆ ਤੇ ਆਪਣੀਆਂ ਫੋਟੋਆਂ ਹੋ ਗਈਆਂ। ਤੇ ਆਹ ਦੇਖੋ, ਜਿੰਨਾ ਵੀ ਪ੍ਰੋਫਿਟ ਸੀ ਸਾਰਾ ਸਹਿਜ ਲੈ ਗਈ ਆ। ਤੇ ਆਹ ਬਾਕੀ ਸਾਰੇ ਜਣੇ ਫੋਟੋ ਕਰਾਉਂਦੇ ਪਏ ਆ। ਤੇ ਇੱਧਰ ਤੁਸੀਂ ਆਹ ਦੇਖੋ, ਚੈੱਕ ਚੈੱਕ ਤੇ ਚੈੱਕ ਚੈੱਕ ਮਿਲੀ ਜਾਂਦੇ ਪਏ ਆ।
ਆ ਜੱਸੀ ਖਿੱਚਦੀ ਆ।
ਤੇ ਇੱਧਰ ਫੋਟੋਆਂ ਦੇ ਵੀ ਵੱਟ ਕੱਢੇ ਹੋਏ ਪੂਰੇ ਕਹਿੰਦੇ। ਤੇ ਇੱਧਰ ਵੀਡੀਓ ਬਣਾ ਦਿੰਦੇ ਆਪਾਂ ਤਾਂ। ਚਲੋ ਲਓ ਵੀ ਭਾਜੀ, ਭਾਜੀ ਵੀਡੀਓ ਵੀ ਬਣੂਗੀ। ਫੋਟੋਗ੍ਰਾਫਰ ਅਮਰੀਕਾ ਤੋਂ ਲਿਆਂਦਾ ਜੀ। ਲਓ ਵੀ, ਲਿਆਓ ਲੱਖ ਰੁਪਈਆ। ਲਓ ਵੀ ਇੱਧਰ ਫੋਟੋਸ ਹੋ ਗਿਆ। ਸਹਿਜ, ਤੂੰ ਸਾਰੇ ਪ੍ਰੋਫਿਟ ਤਾਂ ਤੂੰ ਲੈ ਗਈ। ਚੱਲ ਬਈ ਬੁੱਗੂ। ਲੋ ਬਈ, ਨੈਕਸਟ ਸਿਸਟਰ, ਇਹ ਦੂਸਰੇ ਸਿਸਟਰ। ਹਾਂਜੀ, ਲੋ ਬਈ, ਸਮਾਈਲ। ਇੱਕ ਮਿੰਟ, ਲਿਆਓ ਲੱਖ ਰੁਪਈਆ। ਚਲੋ ਵੀ, ਆਹ ਦੇਖੋ, ਆਉਣਾ ਲੈਟਾ। ਓਹੋ ਪ੍ਰੀਤ,
ਭਾਜੀ, ਕੇਕ ਪਾਓ, ਪਾ ਦੋ।
ਗੱਡੀ ਸਟਾਰਟ ਕਰਕੇ ਬੰਦ ਕਰਿਓ। ਓਲੇ ਪਾਸੇ ਚੱਲ ਜਿਓ, ਪਰਲੇ ਪਾਸੇ ਉਹਦੀ ਜਾਣ ਹੀ ਹੁਣ।
ਰੁਕ ਜਾ, ਲੈ ਜਾਓ ਬਰੀ ਕੇਕ ਲੈ ਜਾਓ।
ਹਾਂਜੀ, ਹੋ ਗਿਆ।
ਬਾ ਫੋਟੋ ਕਰਾਉਣੀ।
ਹੋ ਗਈ, ਇੱਕ ਮਿੰਟ। ਹਾਂ
ਇਹਦੀਆਂ ਆਉਣਾ।
ਚਾਬੀ ਦੇ ਰੇ, ਚਾਬੀ ਦੇ।
ਸਾਡੀ ਗੱਡੀ
ਬਾਬਾ, ਕਦੋਂ ਦੀ ਖੜੀ? ਲੰਗਰ ਖਾਣ ਲੱਗ ਪਏ ਸੀ।
ਨਹੀਂ, ਕਹਿ ਬੱਸ ਰੁਕ ਜਾਂਦੀ।
ਅੱਛਾ ਜੀ, ਭਾਈ ਕਿੱਦਾਂ ਜੀ? ਲੋ ਵੀ, ਕਿੱਦਾਂ ਆ ਗਏ, ਪਹੁੰਚ ਗਏ? ਤੁਹਾਡਾ ਵੀ ਧੰਨਵਾਦ। ਮੈਂ ਕਹਿੰਦਾ ਅੱਧਾ ਲੇਟ ਕਹਿੰਦੇ ਹੋ ਗਏ।
ਚਲੋ ਬਹੁਤ ਸੋਹਣਾ ਹੋ ਗਿਆ। ਆ ਗਏ ਇੱਧਰ।
ਗਗਨ ਤਾਂ ਵਿਚਾਰੀ ਸੂਟ ਵੀ ਚੱਕ ਲਿਆਈ ਨਾਲ ਹੀ।
ਓਹ ਦੱਸ।
ਓਏ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਰਹਿਣ ਦੇ, ਮੈਂ ਕਿਹਾ ਵੀ ਚੱਲ ਰਹਿਣ ਦੇ ਹਨਾ, ਵੀ ਅੱਜ ਕੱਲ੍ਹ ਛੂਟ ਸਾਟ ਕਿੱਥੇ ਚੱਲਦੇ ਆ ਨਾ।
ਹਾਂ।
ਇਹ ਕਹਿੰਦੀ ਨਹੀਂ, ਮੈਂ ਪੂਰਾ ਮਤਲਬ ਜਿੱਦਾਂ ਕਰਦੇ ਹੁੰਦੇ ਅੱਜ ਕੱਲ੍ਹ, ਸਟੇਟਮੈਂਟ ਰੱਖਣੀ ਪੂਰੀ। ਮੈਂ ਕਹਿੰਦਾ ਮੈਨੂੰ ਉਹ ਜੀ ਕੇਕ ਆ ਗਿਆ। ਇਹਨੂੰ ਤਾਂ ਮੈਂ ਕਿਹਾ ਸੀ ਭਾਈ ਰਹਿਣ ਦੇ, ਮੈਂ ਕਿਹਾ ਸੂਟ ਸਾਟ, ਇਹਨੇ ਪੂਰੀ ਸਟੇਟਮੈਂਟ ਲਿਆਂਦੀ। ਚਲੋ ਵੀ ਆ ਗਏ, ਚਲੋ ਕੇਕ ਸਰਵ ਹੁੰਦਾ ਪਿਆ।
ਕੀ?
ਉਹ ਵੀ ਗਗਨ ਲੈ ਕੇ ਆਈ ਯਾਰ ਗਿਫਟ। ਓਹੋ ਗਗਨ, ਇੰਨਾ ਖਰਚਾ ਕਾਹਦੇ ਕਰਨਾ ਸੀ ਤੂੰ? ਲੈ ਵੀ ਸਹਿਜ ਦਾ ਆਹ ਕਿਹਦਾ ਆਹ? ਅਮਨ ਦਾ। ਵਾਹ ਜੀ ਵਾਹ, ਆਹਾ ਕੀ ਬਾਤ ਹੈ। ਓਹੋ ਉਹ ਰਹਿਣ ਦੇ ਰਾਹੀ ਰੱਖ।
ਵਾਲਾ ਵਾਲਾ ਅੱਜ ਮੌਕਾ ਹੀ ਆ ਇਹ, ਮੌਕਾ ਹੀ ਆ ਇਹ, ਵਾਲਾ ਵਾਲਾ ਮੌਕਾ ਹੀ ਆ ਇਹ।
ਵੀ ਲੈ ਆਇਆ ਗਗਨ ਸਾਰਿਆਂ ਦੇ, ਅਮਨ ਦੇ, ਮੰਮੀ ਦਾ, ਉਹ ਅਮਨ ਦਾ, ਨਿਆਣਿਆਂ ਦੇ। ਤੇ ਇਦਾਂ ਆ ਵੀ ਚਲੋ ਭੈਣਾਂ ਦਾ ਪਿਆਰ ਜੀ ਬਣਿਆ ਰਹੇ। ਸੋ ਵਧੀਆ, ਗੁੱਡ ਲੱਕ ਨਾਈਟ ਜੋ ਵੀ ਆ, ਡਨ ਓਕੇ ਡਨ।
ਫੜਾ ਦੇ, ਆ ਜਾ।
ਮੈਂ ਉਹ ਭਾਜੀ ਨੂੰ ਫੜਾ ਦਿੱਤਾ, ਭਾਈ ਤੁਹਾਨੂੰ ਫੜਾ ਤੇ ਪੈਸੇ।
ਕੋਈ ਨਹੀਂ, ਕੋਈ ਨਹੀਂ, ਫੜਾ ਦੇ।
ਠੀਕ ਹੈ, ਉਹ ਪੈਸੇ ਮੈਂ ਭਾਈ ਨੂੰ ਫੜਾ ਦਿੱਤੇ।
ਇਹਨੂੰ ਕਿਹਾ ਸੀ ਤਾਂ ਵੀ ਲੈ ਕੇ ਆ। ਚੱਲ ਕੋਈ ਨਹੀਂ ਹੁਣ। ਲਓ ਜੀ, ਇਹ ਸਾਡੀ ਭੈਣ ਆ ਅਮਨ ਬੁਟੀਕ, ਮਿਆਣੀ ਵੱਲੋਂ ਆ ਜੀ, ਮਿਆਣੀ ਵੱਲੋਂ, ਘੋੜਾ ਚੱਕ। ਇਹਨਾਂ ਤੋਂ ਬੁਟੀਕ ਦਾ ਤੁਸੀਂ ਜੋ ਵੀ ਕਰਾਉਣਾ ਕਰਾ ਸਕਦੇ ਆ। ਬਾਕੀ ਇਹ ਹਾਊਸ ਲਾਈਫ ਆ, ਇਹ ਘਰ ਦਾ ਸਾਂਭਦੀਆਂ ਤੇ ਇਹਨਾਂ ਦਾ ਘਰ ਵਾਲਾ ਜਿਹੜਾ ਹਾਰਡ ਵਰਕ ਕਰਦਾ।
ਮਨਿਆਰੀ ਦੀ ਸ਼ੋਪ।
ਸ਼ਾਪ ਆ ਤੇ ਭੋਗਪੁਰ ਦੇ ਵਿੱਚ ਸ਼ਾਪ ਆ ਨਾਂਗਲੂ ਬ੍ਰਦਰਸ, ਨਾਂਗਲੂ ਬ੍ਰਦਰਸ ਸ਼ਾਪ ਆ ਜੀ। ਉੱਥੇ ਤੁਸੀਂ ਕੰਮ ਕਰਵਾ ਸਕਦੇ ਜਿਹੜਾ ਵੀ ਕਰਾਉਣਾ ਚਾਹੁੰਦੇ ਆ। ਰੋਡ ਦੇ ਉੱਤੇ ਹੀ ਆ, ਆਦਮਪੁਰ ਰੋਡ ਤੇ।
ਆਪੇ ਨਾ ਚਾਹਤੇ ਹੋ।
ਚਲੋ ਠੀਕ ਆ ਭਾਜੀ, thank you. ਬਸ ਕੋਈ
ਉਹ ਕਿੰਨਾ ਕਿੰਨੇ ਉਹਨਾਂ ਨੇ 100 ਰੁਪਇਆ ਹਿਸਾਬ ਕਿਤਾਬ ਹੋ ਗਿਆ। ਅੱਧੋ ਜਲਦੀ ਗੱਡੀ। ਉਹ ਪ੍ਰੀਤੀ ਕੋਲ ਸੱਚ, ਪ੍ਰੀਤ ਇੱਕ ਮਿੰਟ, 100 ਰੁਪਇਆ ਦੇ ਖੁੱਲਾ ਪੈਸੇ ਚੰਨੂ ਫੜਾਇਆ ਮੈਨੂੰ, ਲੈ ਗੋ ਸਟਾਫ ਨੂੰ, ਮੈਂ ਕਿਹਾ ਦੇ ਦੋ।
ਚਲੋ ਜੀ, ਚਲੋ ਜੀ, ਪਾਰਟੀ ਹੋ ਗਈ ਖਤਮ ਜੀ।
ਗਿਫਟ ਫਸ ਗਏ ਭਾਜੀ, ਗਿਫਟ ਫਸ ਗਿਆ ਉਹਨਾਂ ਨਾਲ। ਅਮਨ ਆ ਜਾ।
ਠੀਕ ਲਿਆ, ਸਹੀ ਲੈ।
ਅਮਨ,
ਚਲੋ
ਅਮਨ ਆ ਜਾ ਯਾਰ।
ਚੱਲ ਉਧਰ ਕਰਾਈ ਉਹ।
ਮੈਂ ਕਿਹਾ ਗਿਫਟ ਬਹੁਤ ਹੋ ਗਏ ਆ ਯਾਰ ਭਰਾਵਾ, ਇੱਥੇ ਦਾ ਗਿਫਟ।
ਉਹ ਵੱਡਾ ਵੱਡਾ ਹੀ ਦਿੱਕਤ ਆਉਣੀ ਆ।
ਹਾਂ, ਮੈਂ ਕਿਹਾ ਚੱਲ ਟਿਕਾ ਦਵਾਂ ਮਾੜੇ ਹਨਾ, ਓਕੇ ਹੋ ਗਿਆ ਕੰਮ। ਉਹ ਵੱਡਾ ਗਿਫਟ ਕਿੱਥੇ ਰੱਖਣਾ
ਵੱਡਾ ਇਹਦੇ ਚ ਨਹੀਂ ਆ, ਵੱਡਾ ਵਿੱਚ ਰੱਖਣਾ ਨਹੀਂ ਪੱਟਾਂ ਦੇ ਉੱਪਰ।
ਆ? ਜਿਹੜਾ ਗਿਫਟ ਸਪੈਸ਼ਲ ਆ, ਇਹਨੂੰ ਵੀ ਦੇਖਣ ਵਾਸਤੇ ਬਲੌਗ ਪੂਰਾ ਦੇਖਿਓ। ਨਹੀਂ ਭਾਜੀ, ਬੜਾ ਤਗੜਾ ਗਿਫਟ ਆਇਆ ਵੀ ਬਹੁਤ ਦੂਰੋਂ ਆਇਆ ਇਹ, ਹਨਾ ਭਾਜੀ?
ਕੱਲ੍ਹ ਨੂੰ ਖੁੱਲਣਾ ਇਹ। ਇਹ ਸਾਡਾ ਆ ਕੈਨੇਡਾ ਤੋਂ ਗਿਫਟ ਆਇਆ ਦੀਦੀ ਹੁਣਾਂ ਤੋਂ।
ਕਿਆ ਬਾਤ, ਇਹਨੂੰ ਖੋਲਣਾ ਹੁਣ ਇਹ ਆ ਨਾ ਗਿਫਟ।
ਇਹ ਸਹਿਜੂ ਦੀ ਭੂਆ ਨੇ ਘੱਲਿਆ ਗਿਫਟ,
ਹਾਂ, ਇਹ ਗਿਫਟ ਬਹੁਤ ਮਤਲਬ ਉਹ ਵੱਜਦਾ ਕਹਿ ਦਈਏ ਵੀ।
ਜਸਲੀਨ ਦੀ ਭੂਈ ਦਾ ਗਿਫਟ ਆਏ। ਇਹ ਆਪਾਂ ਹੁਣ ਕੱਲ੍ਹ ਨੂੰ ਖੋਲਾਂਗੇ, ਫਿਰ ਦੱਸਾਂਗੇ।
ਹਾਂ, ਇਹ ਸਾਨੂੰ ਬਹੁਤ ਸਾਨੂੰ ਆਪ ਕਾਹਲੀ ਅਸੀਂ ਖੋਲੀਏ ਅਸੀਂ, ਕਿ ਨਹੀਂ ਭਾਜੀ?
ਸਾਰਾ ਹੀ ਕੰਮ ਹੋ ਚੁੱਕਿਆ ਸੀ, ਵੀਡੀਓ ਵੀਡੀਓ ਕੰਮ ਹੋਇਆ ਪਿਆ ਆ, ਵੀਡੀਓ ਵੀਡੀਓ ਕੰਮ ਹੋਇਆ ਪਿਆ ਆ। ਇੱਧਰ ਵੀਡੀਓ ਵੀਡੀਓ ਹੋਇਆ ਪਿਆ, ਉੱਧਰ ਸਲਾਹ ਮਸਲਾ ਚੱਲਣ ਡਿਆ ਆ ਬਸ ਹੈ। ਇੱਧਰ ਕਾਕਾ ਚੱਕਿਆ ਇਹਨੇ, ਉੱਧਰ ਰੀਲਾਂ ਬਣਨ ਡਈਆਂ। ਗਾਇਸ, ਇੱਧਰ ਸ਼ੋਅ ਚੱਲਣ ਡਿਆ ਵਾ, ਸ਼ੋਅ, ਡਾਂਸਿੰਗ ਸ਼ੋਅ।
ਕਿਉਂ ਨਹੀਂ? ਹੈਲੋ,
ਉਧਰ ਸਲਾਹ ਮਸਲਾ ਚੱਲੀ ਜਾਂਦਾ। ਐਡੇ ਮੁੱਲ ਵਾਲੀ ਜੱਟ ਕੋਲ ਆਵਾਂਗੇ।
ਚਲੋ
ਚਲੋ ਲਓ ਜੀ, ਭਾਜੀ ਹੁਣ ਲੱਗੇ ਗੱਡੀ ਚਲਾਉਣ, ਇਹ ਵੀ ਚੱਲੇ ਆ ਜੀ। ਮੰਮੀ ਹੁਣੀ ਵੀ ਇੱਧਰ ਵੀ ਚੱਲੇ। ਧਿਆਨ ਨਾਲ ਜਾਇਓ, ਠੀਕ ਆ? ਚੰਗਾ, ਆ ਜਾ।
ਪਤਾ ਨਹੀਂ ਕਿੱਧਰ ਨੂੰ ਚੱਲੇ ਆ ਇਹ।
ਅਸੀਂ ਭਾਨੇ ਰੁਕਣਾ ਹਲੇ, ਭਾਨੇ ਦੀਦੀ ਕੇ ਉਹਨਾਂ ਰੈਂਪੀ ਉਹਨਾਂ ਨੂੰ ਲਾਣਾ। ਇਹਨਾਂ ਨੂੰ ਜਲੰਧਰ ਜਾਂ ਸਿੱਧੇ ਸਿੱਧੇ ਜਲੰਧਰ ਜਾਣਾ ਰੈਂਪੀ, ਪ੍ਰੀਤੀ ਸਿੱਧੇ ਜਲੰਧਰ। ਅੱਛਾ, ਸਿੱਧੇ ਜਲੰਧਰ ਜਾਣਾ ਤੁਸੀਂ।
ਹਾਂ ਨਾ ਕਹੀ ਯਾਰ, ਠੀਕ ਹੈ।
ਸਿੱਧੇ ਜਲੰਧਰ ਜਾਣਾ ਨਾ ਤੁਸੀਂ?
ਪ੍ਰੀਤੀ ਹਨਾ ਹਨਾ, ਚਾਬੀ ਕਿੱਥੇ ਆ?
ਹੈਂ?
ਪਾਸ ਭਾਈ ਚਲਾਉਂਦੇ, ਚਲੋ ਬੈਠੋ।
ਚਲੋ ਚਲੋ, ਬਾਏ ਵਿਕਰਮ, ਚੰਗਾ
ਚਲੋ
ਚੱਲ okay, thank you so much, ਧੰਨਵਾਦ ਤੁਹਾਡਾ।
ਫੇ। okay, ਵਧੀਆ ਲੱਗਾ ਪ੍ਰੋਗਰਾਮ ਸਿਰਾ।
ਮੈਂ ਕਿਹਾ ਸਿਰਾ ਸਿਰਾ ਸਿਰਾ
ਬਹੁਤ ਬਹੁਤ ਵਧਾਈਆਂ ਤੁਹਾਨੂੰ ਨਿਆਣਿਆਂ ਦੀਆਂ।
ਤੁਹਾਨੂੰ ਵੀ, ਤੁਹਾਨੂੰ ਵੀ।
ਬਹੁਤ ਬਹੁਤ
ਠੀਕ ਆ, ਸਤਿ ਸ਼੍ਰੀ ਅਕਾਲ।
ਨਿਆਣਿਆਂ ਨੂੰ
ਤੁਸੀਂ ਵੀ ਲੋਹੜੀ ਪਾਉਣੀ ਆ
ਹੈ।
ਚੜ੍ਹਦੀ ਕਲਾ 'ਚ ਰੱਖੇ।
ਮੰਮੀ? ਤੁਸੀਂ ਵੀ ਲੋਹੜੀ ਪਾਉਣੀ?
ਲੋਹੜੀ ਆਪਾਂ ਪਾਵਾਂਗੇ, ਆਪਾਂ
ਮੁੰਡੇ
ਚੱਲ ਫਿਰ ਦਾ।
ਆਣਾ ਆ ਤੁਸੀਂ
ਦੀ ਪਾਣੀ ਛੋਟੇ ਦੀ।
ਅੱਛਾ, ਕੋਈ ਨਹੀਂ,
ਨਾਈਟ ਨਾਈਟ ਉੱਥੇ ਆਪਾਂ ਇੰਜੋਏ ਕਰਾਂਗੇ ਆਪਣਾ।
ਚਲੋ ਠੀਕ ਆ ਭਾਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਨਿਆਣਿਆਂ ਦੇ birthday
ਓਕੇ।
Thank you, thank you, thank you ਬਹੁਤ ਬਹੁਤ।
ਦੀਆਂ। ਠੀਕ ਆ।
ਠੀਕ ਹੈ, ਚਲੋ।
ਉਹ ਗੱਡੀ ਦੂਈ ਗਈ।
ਚੱਲ ਠੀਕ ਆ ਗਗਨ,
ਗੱਡੀ ਫੋੜ ਲਈ ਤੂੰ।
ਚੰਗਾ ਭਾਈ।
ਓਕੇ ਬਾਏ। ਆਓ ਲੱਗ ਗਈ।
ਮੁੰਡੇ ਦੀ ਤੇ ਬੁੜੀਆਂ ਦੇ ਵੀਡੀਓ।
ਚੰਗਾ ਮੈਂ ਚੱਲ ਠੀਕ ਆ ਗਾਣਾ, ਧਿਆਨ ਨਾਲ ਜੀ। ਓਕੇ।
ਡੈਡੀ ਕਹਿੰਦਾ ਗੱਡੀ ਲਈ, ਮੈਂ ਗੱਡੀ ਦਾ ਉੱਤੇ ਹੋਣਾ ਮੈਂ।
ਮਾਂ ਤਾਂ ਬੈਠੀ ਆ।
ਨਿਆਣੇ ਵਧੀਆ
ਤੂੰ ਉਰੇ ਵੀ ਬਹਿਣਾ, ਉਰੇ ਮੈਂ ਉਧਰ ਬਹਿਣਾ ਆਪੇ।
ਡਿੱਗੀ ਚ ਕੱਢ ਦੂੰ।
ਚਲੋ ਬੈਠੋ ਫੇ, ਚੱਲ ਅਮਨ ਬੰਦ, ਚੱਲ ਚੰਗਾ ਹੈ।
ਚਲੋ ਚਲੋ, ਬਾਏ ਵਿਕਰਮ, ਧਿਆਨ ਨਾਲ ਜਾਇਓ। ਚਲੋ ਡੈਡੀ।